ਹੈਲੋ, ਹਾਂ, ਠੀਕ ਹੈ। ਕਲਕੱਤੇ ਦੇ ਵਿੱਚ ਜੋ ਕਿ ਬਹੁਤ ਹੀ ਜਿਹੜੀ ਕਿ ਦਰਦਨਾਕ ਘਟਨਾ ਹੋਈ ਆ, ਇੱਕ ਲੇਡੀ ਡਾਕਟਰ ਜਿਹਦੇ ਨਾਲ ਬਹੁਤ ਹੀ ਉਹਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ, ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਗਿਆ। ਉਸ ਨੂੰ ਲੈ ਕੇ ਅੱਜ ਭੋਗਪੁਰ ਜਿਹੜੀ ਐਸੋਸੀਏਸ਼ਨ ਵੱਲੋਂ, ਮਾਰਕੀਟ ਐਸੋਸੀਏਸ਼ਨ ਦੇ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਜਾ ਰਿਹਾ ਆ, ਜਿਹਦੇ ਵਿੱਚ ਸਾਰੇ ਦੁਕਾਨਦਾਰ ਔਰ ਬਹੁਤ ਸਾਰੇ ਜਿਹੜੇ ਕੁਝ ਹੋਰ ਲੀਡਰ ਸਾਹਿਬਾਨ ਵੀ ਜਿਹੜੇ ਆ ਉਹ ਸ਼ਾਮਿਲ ਨੇ ਔਰ ਇਸ ਰੋਸ ਨੂੰ ਇੱਕ ਸਾਂਝੇ ਤੌਰ ਤੇ ਜਿਹੜਾ ਕੱਢਿਆ ਜਾ ਰਿਹਾ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ। ਹਾਂਜੀ ਸਰ, ਅੱਜ ਦੇ ਜਿਹੜੇ ਕੈਂਡਲ ਮਾਰਚ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਿੱਦਾਂ ਕਿ ਪਿਛਲੇ ਦਿਨੀਂ ਜਿਹੜਾ ਆ, ਜਿਹੜੇ ਡਾਕਟਰ ਸਾਹਿਬ ਸੀਗੇ ਜਿਹੜੇ, ਜਿਨ੍ਹਾਂ ਦੇ ਨਾਲ ਬਲਾਤਕਾਰ ਹੋਇਆ, ਅਸੀਂ ਅੱਜ ਸਾਰਾ ਭੋਗਪੁਰ ਮਾਰਕੀਟ ਐਸੋਸੀਏਸ਼ਨ ਤੇ ਭੋਗਪੁਰ ਦੇ ਸਾਰੇ ਜਿਹੜੇ ਵਾਸੀ ਇਕੱਠੇ ਹੋ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪਲੱਸ ਉਹਨਾਂ ਦੇ ਇਨਸਾਫ ਦੇ ਲਈ ਅੱਜ ਕੈਂਡਲ ਮਾਰਚ ਕੱਢ ਰਹੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਇਹੀ ਇੱਕ ਮੈਸੇਜ ਲਾਉਣਾ ਚਾਹੁੰਦੇ ਆ ਕਿ ਜੋ ਸਾਡੀਆਂ ਧੀਆਂ ਭੈਣਾਂ ਦੇ ਨਾਲ ਹੋ ਰਿਹਾ, ਇਹ ਬਹੁਤ ਗਲਤ ਆ, ਇਹਦਾ ਬਹੁਤ ਗਲਤ ਇਫੈਕਟ ਆ। ਇਹ ਬਿਲਕੁਲ ਇਸ ਚੀਜ਼ ਨੂੰ ਖਤਮ ਕਰਨਾ ਚਾਹੀਦਾ। ਔਰ ਜਿੱਦਾਂ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ, ਕੁਵੈਤ ਵਗੈਰਾ ਦੇ ਵਿੱਚ, ਸਾਊਦੀ ਅਰਬ ਦੇ ਵਿੱਚ ਜਿਹੜੀ ਸਜ਼ਾ ਦਿੱਤੀ ਜਾਂਦੀ ਆ ਕਿ ਜਿਹੜੇ ਕੋਈ ਇੱਦਾਂ ਦਾ ਕੋਈ ਗਲਤ ਕੰਮ ਕਰਦਾ ਆ, ਰੇਪ ਕਰਦਾ ਆ, ਉਹਦੇ ਵਿੱਚ ਬਹੁਤ ਜਿਹੜੀ ਜ਼ਿਆਦਾ ਜਿਹੜੀ ਸਖਤ ਸਜ਼ਾ ਹੈਗੀ ਆ, ਉਹ ਸਾਡੇ ਇੰਡੀਆ ਦੇ ਵਿੱਚ ਵੀ ਲਾਗੂ ਹੋਣੀ ਚਾਹੀਦੀ ਆ। ਇੱਦਾਂ ਦੇ ਬਹੁਤ ਸਾਰੇ ਕਾਂਡ ਹੋ ਚੁੱਕੇ ਆ। ਪਹਿਲਾਂ ਦਿੱਲੀ ਦੇ ਵਿੱਚ ਜਿਹੜਾ ਬੱਸ ਦੇ ਵਿੱਚ ਕਾਂਡ ਕੀਤਾ ਸੀ, ਨਿਰਭਇਆ ਕਾਂਡ ਸੀਗਾ ਜਿਹੜਾ, ਠੀਕ ਹੈ। ਔਰ ਇਹ ਬਹੁਤ ਜ਼ਿਆਦਾ ਝੰਜੋੜਨ ਵਾਲੀ ਇਹ ਜਿਹੜੀ ਖਬਰ ਆ। ਤੇ ਇਸ ਕਰਕੇ ਅਸੀਂ ਸਾਰੀ ਜਿਹੜੀ ਸੈਂਟਰ ਦੀ ਸਰਕਾਰ, ਪੰਜਾਬ ਦੀ ਸਰਕਾਰ, ਉਹਨਾਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੇ ਆ ਕਿ ਜਿਹੜਾ ਇਹ ਕੰਮ ਹੋ ਰਿਹਾ, ਇਹਨੂੰ ਬਿਲਕੁਲ ਬੰਦ ਕੀਤਾ ਜਾਵੇ।
ਸਰ, ਇਸ ਤਰ੍ਹਾਂ ਦਾ ਫਿਰ ਜੇ ਦੇਖਿਆ ਜਾਵੇ ਤਾਂ ਜਿਹੜੀਆਂ ਇੰਡੀਆ ਦੀਆਂ, ਪੂਰੇ ਭਾਰਤ ਦੀ ਜਿਵੇਂ ਗੱਲ ਕਰੀਏ, ਜਿਹੜੀਆਂ ਬੇਟੀਆਂ ਸਾਡੀਆਂ, ਆਪਾਂ ਚਾਹੁੰਦੇ ਵੀ ਇਹ ਇੱਕ ਸਰਕਾਰ ਇੱਕ ਚੱਕ ਰਹੀ ਕਿ ਬੇਟੀ ਪੜ੍ਹਾਓ ਬੇਟੀ ਬਚਾਓ, ਹੈ ਨਾ? ਤੇ ਜੇ ਬੇਟੀ ਪੜ੍ਹਾਓ ਬੇਟੀ ਬਚਾਓ, ਜੇ ਸਾਡੀਆਂ ਬੇਟੀਆਂ ਸੇਫ ਨਹੀਂ ਹੈਗੀਆਂ ਤਾਂ ਫਿਰ ਕੌਣ ਚਾਹੇਗਾ ਕਿ ਮੇਰੀ ਬੇਟੀ ਕਿਸੇ ਕਾਲਜ ਵਿੱਚ ਪੜ੍ਹਨ ਜਾਵੇ ਜਾਂ ਕਿਤੇ ਜੌਬ ਕਰੇ? ਇਹ ਬਹੁਤ ਮਤਲਬ ਕਿ ਜਿਹੜੇ ਸਰਕਾਰ ਹੈ ਉਹਨਾਂ ਲਈ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਜ਼ਿਆਦਾ। ਦੇਖੋ, ਸਾਡੀਆਂ ਜਿਹੜੀਆਂ ਬੇਟੀਆਂ ਉਹ ਇੰਡੀਆ ਛੱਡ ਕੇ ਬਾਹਰ ਜਾ ਰਹੀਆਂ ਆ, ਬਾਹਰ ਸਗੋਂ ਇਹਦੇ ਨਾਲੋਂ ਜ਼ਿਆਦਾ ਸੇਫ ਨੇ ਉਹ। ਇਸ ਕਰਕੇ ਕਿ ਸਾਡੀ ਗੌਰਮੈਂਟ ਨੂੰ ਵੀ ਇੱਕ ਰੂਲ ਬਣਾਉਣਾ ਚਾਹੀਦਾ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਇੱਥੇ ਸੇਫ ਰਹਿਣ ਔਰ ਉਹਨਾਂ ਦੇ ਨਾਲ ਕੋਈ ਇੱਦਾਂ ਦੀ ਜਿਹੜੀ ਆ ਬਹੁਤ ਗਲਤ ਜਿਹੜੀ ਇਹ ਜਿਹੜੀ ਹਰਕਤ ਹੋਈ ਆ, ਇਹ ਇੱਕ ਵਾਰੀ ਨਹੀਂ ਹੋਈ, ਇਹ ਬਹੁਤ ਵਾਰ ਹੋ ਚੁੱਕੀ ਆ। ਠੀਕ ਹੈ, ਸਰਕਾਰ ਨੂੰ ਕੋਈ ਇਹਦੇ ਬਾਰੇ ਕਦਮ ਉਠਾਉਣਾ ਚਾਹੀਦਾ ਹੈ ਜੀ। ਜੀ।
ਬਹੁਤ ਹੀ ਵਧੀਆ, ਬਹੁਤ ਹੀ ਅੱਛੀ ਸੋਚ ਵਿਸ਼ੂ ਜੀ, ਜਿਹੜੇ ਕਿ ਇਸ ਮਾਰਕੀਟ ਐਸੋਸੀਏਸ਼ਨ ਦੇ ਅਹੁਦੇਦਾਰ ਨੇ, ਤੇ ਬਹੁਤ ਹੀ ਵਧੀਆ ਜਿਹੜਾ ਇਹਨਾਂ ਨੇ ਸੁਝਾਅ ਦਿੱਤਾ, ਸਰਕਾਰ ਨੂੰ ਗੱਲਬਾਤ ਕੀਤੀ ਆ ਔਰ ਇਹਨਾਂ ਨੇ ਆਪਣਾ ਜਿਹੜਾ ਰੋਸ ਆ, ਆਪਣਾ ਦੁੱਖ ਵੀ ਪ੍ਰਗਟ ਕੀਤਾ ਆ। ਇਸੇ ਤਰ੍ਹਾਂ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਬਸਪਾ ਆਗੂ ਰਕੇਸ਼ ਕੁਮਾਰ ਬੱਗਾ ਜੀ ਵੀ ਸ਼ਾਮਿਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ। ਅੱਜ ਇਸ ਕੈਂਡਲ ਮਾਰਚ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ?
ਅੱਜ ਜੋ ਕੁਛ ਦਿਨ ਪਹਿਲਾਂ ਕਲਕੱਤਾ ਦੇ ਵਿੱਚ ਡਾਕਟਰ ਮੋਮਿਤ ਦੇਵਨਾਥ ਜੀ ਨਾਲ ਬਲਾਤਕਾਰ ਦਰਿੰਦਿਆਂ ਨੇ ਕੀਤਾ ਹੈ, ਉਹ ਬਲਾਤਕਾਰ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ, ਫਾਂਸੀ ਦੀ ਸਜ਼ਾ ਦਿਵਾਉਣ ਵਾਸਤੇ ਔਰ ਜੋ ਡਾਕਟਰ ਬੇਬੀ ਹੈ ਉਸ ਨੂੰ ਇਨਸਾਫ ਦਿਵਾਉਣ ਲਈ ਇਹ ਜਿਹੜਾ ਕੈਂਡਲ ਮਾਰਚ ਭੋਗਪੁਰ ਵੱਲੋਂ, ਭੋਗਪੁਰ ਐਸੋਸੀਏਸ਼ਨ ਤੇ ਔਰ ਸਮੂਹ ਵਾਸੀਆਂ ਵੱਲੋਂ ਕੱਢਿਆ ਜਾ ਰਿਹਾ ਹੈ। ਔਰ ਸਰਕਾਰ ਨੂੰ ਅਸੀਂ ਇਹ ਜਿਹੜਾ ਮੈਸੇਜ ਦੇਣਾ ਚਾਹੁੰਦੇ ਆ ਕਿ ਦੇਸ਼ ਦੇ ਵਿੱਚ ਧੀਆਂ ਭੈਣਾਂ ਸੁਰੱਖਿਅਤ ਨਹੀਂ ਆ ਔਰ ਦੇਸ਼ ਦੇ ਵਿੱਚ ਧੀਆਂ ਭੈਣਾਂ ਦੀ ਸੁਰੱਖਿਅਤ ਲਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਹੋ ਜਿਹੇ ਦੋਸ਼ੀ ਦੋਸ਼ ਕਰਨ ਤੋਂ ਪਹਿਲਾਂ 100 ਵਾਰ ਸੋਚਣ। ਸਭ ਤੋਂ ਪਹਿਲਾਂ ਜਲਦੀ ਤੋਂ ਜਲਦੀ ਇਸ ਦੋਸ਼ੀ ਨੂੰ, ਦੋਸ਼ੀ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਸੋ ਤੁਹਾਡੇ Jiwan Lehar ਦੇ ਚੈਨਲ ਦੇ ਮਾਧਿਅਮ ਤੋਂ ਅਸੀਂ ਸਰਕਾਰ ਤੱਕ ਬੇਨਤੀ ਆਪਣੇ ਪਹੁੰਚਾਉਣੀ ਚਾਹੁੰਦੇ ਹਾਂ ਕਿ ਆਉਣ ਵਾਲੀਆਂ ਜਿਹੜੀਆਂ ਬੱਚਿਆਂ ਦਾ ਭਵਿੱਖ ਵਾ, ਉਹਨੂੰ ਸੁਰੱਖਿਅਤ ਲਈ ਉਸ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਔਰ ਜਲਦੀ ਤੋਂ ਜਲਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਇਸ ਡਾਕਟਰ ਬੇਬੀ ਨੂੰ ਇਨਸਾਫ ਮਿਲ ਸਕੇ ਔਰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਸਤਿ ਸ਼੍ਰੀ ਅਕਾਲ।
ਠੀਕ ਹੈ, ਇਹ ਜਿਹੜੇ ਸਰ ਜਿਹੜੇ ਇਹ ਕਾਂਡ ਆ ਜਿਹੜਾ ਆਹ ਨਵਾਂ ਨਹੀਂ, ਇਸ ਮਤਲਬ ਇਹ ਪਹਿਲਾਂ ਨਹੀਂ ਔਰ ਇਹ ਲਗਾਤਾਰ ਹੀ ਲੜਕੀਆਂ ਦੇ ਨਾਲ, ਇੱਥੇ ਤੱਕ ਛੋਟੇ ਛੋਟੇ ਬੱਚਿਆਂ ਦੇ ਨਾਲ ਹੋ ਰਿਹਾ, ਪਰ ਇਹਦੇ ਤੇ ਕੋਈ ਵੀ ਸਖਤ ਜਿਹੜਾ ਆਪਣੇ ਸਰਕਾਰ ਹੈ ਸਖਤ ਨਹੀਂ ਹੋ ਰਹੀ। ਬੜੇ ਲੰਬੇ ਸਮੇਂ ਤੋਂ ਇਹ ਕਾਂਡ ਚੱਲ ਰਿਹਾ ਆ। ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇਹਦੇ ਵਿੱਚ ਸਭ ਤੋਂ ਦੋਸ਼ੀ ਸਮੇਂ ਦੀਆਂ ਸਰਕਾਰਾਂ ਨੂੰ ਅਸੀਂ ਤਾਂ ਮੰਨਦੇ ਹਾਂ, ਕਿਉਂਕਿ ਸਰਕਾਰਾਂ ਜਿਹੜੀਆਂ ਆ ਉਹੀ ਯਾਨੀ ਕਿ ਢਿੱਲ ਮੱਠ, ਕਾਨੂੰਨ ਦੇ ਵਿੱਚ ਢਿੱਲ ਮੱਠ ਕਰਕੇ ਇਹਨਾਂ ਦੋਸ਼ੀਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰੋਸੀਜਰ ਲੰਬਾ ਲੈ ਕੇ ਬਚਾ ਲੈਂਦੀਆਂ, ਜਾਂ ਜਿਹੜੇ ਦੋਸ਼ੀਆਂ ਦੇ ਜਿਹੜਾ ਜ਼ਬਰ ਜਿਹੜੇ ਕਰਦੇ ਆ, ਉਹਨਾਂ ਦੇ ਜਿਹੜੇ ਆਪਣੇ ਜਿੱਦਾਂ ਕਹਿ ਲਓ ਕਿ ਪੋਲੀਟੀਕਲ ਪਾਵਰ ਹੁੰਦੀ ਆ ਪਿੱਛੇ, ਉਹਨਾਂ ਨੂੰ ਉਹ ਬਚਾਉਣ ਦੇ ਵਿੱਚ ਸਫਲ ਹੋ ਜਾਂਦੇ, ਔਰ ਜਿਹੜਾ ਪਿੱਛੇ ਜਿਨ੍ਹਾਂ ਨੇ ਪੈਰਵਾਈ ਕਰਨੀ ਆ, ਉਹਨਾਂ ਦੇ ਘਰ ਦੇ ਪਰਿਵਾਰ ਨੂੰ ਧਮਕੀਆਂ ਦੇ ਕਰਕੇ ਕਿ ਉਹ ਇਨਸਾਫ ਨਾ ਲੈਣ, ਸਾਡੇ ਨਾਲ ਸਮਝੌਤਾ ਕਰ ਲੈਣ, ਇਹੋ ਜਿਹੇ ਕਰਕੇ ਯਾਨੀ ਕਿ ਸਰਕਾਰਾਂ ਹੀ ਦੋਸ਼ੀ ਨੇ।
ਦੋਸ਼ੀ ਸਰ ਕੌਣ ਹੈ ਇਹਦੇ ਵਿੱਚ?
ਇਹ ਚਾਹੀਦਾ ਸਖਤ ਤੋਂ ਸਖਤ, ਜਲਦੀ ਤੋਂ ਜਲਦੀ ਸਜ਼ਾ ਦੇਣੀ ਚਾਹੀਦੀ, ਨਾ ਕਿ ਸਾਲਾਂ ਬੱਧੀ ਲੱਗਣੇ ਚਾਹੀਦੇ ਆ। ਔਰ ਅਗਰ ਕਾਨੂੰਨ ਸਖਤ ਹੋਏਗਾ ਤੇ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਰਹਿਣਗੀਆਂ, ਨਹੀਂ ਤਾਂ ਇਸੇ ਤਰ੍ਹਾਂ ਹੀ ਜ਼ੁਲਮ ਧੀਆਂ ਭੈਣਾਂ ਤੇ ਹੁੰਦੇ ਰਹਿਣਗੇ। ਔਰ ਧੀਆਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਹੁਣ ਅਬਲਾ ਨਾਰੀਆਂ ਨਹੀਂ ਆ, ਹੁਣ ਤੁਸੀਂ ਵੀ ਸ਼ੇਰਨੀਆਂ ਬਣ ਕੇ ਜੀਓ। ਅਗਰ ਤੁਹਾਨੂੰ ਕੋਈ ਇਹੋ ਜਿਹੀ ਮਿਸਟੇਕ ਦਿਖਦੀ ਹੈ ਤਾਂ ਉਹ ਤੁਸੀਂ ਘਰ ਤੱਕ ਆਪਣੇ ਪਹੁੰਚਾ ਕੇ ਔਰ ਸੁਰੱਖਿਆ ਯਾਨੀ ਕਿ ਆਪਣੇ ਪੁਲਿਸ ਸਟੇਸ਼ਨ ਜਾਂ ਕਿਸੇ ਨੂੰ ਵੀ ਦੱਸ ਸਕਦੇ ਆ, ਜਿਹਦੇ ਨਾਲ ਸੁਰੱਖਿਆ ਹੋ ਸਕੇ ਔਰ ਹਰੇਕ ਬੱਚੀ ਦਾ ਭਵਿੱਖ ਬਚਾਇਆ ਜਾ ਸਕੇ।
ਜੀ, ਇਹ ਸਨ ਰਕੇਸ਼ ਕੁਮਾਰ ਬੱਗਾ ਜੀ, ਜਿਹੜੇ ਕਿ ਬਸਪਾ ਆਗੂ ਨੇ। ਉਹਨਾਂ ਦਾ ਇੱਕ ਸਰਕਾਰ ਨੂੰ ਵੀ ਜਿਹੜਾ ਸੁਝਾਅ ਆ ਕਿ ਇਹ ਜਿਹੜੇ ਕਾਨੂੰਨ ਆ ਉਹ ਸਖਤ ਕੀਤੇ ਜਾਣ, ਕਿਉਂਕਿ ਸਰਕਾਰਾਂ ਵੀ ਬਹੁਤ ਜਦੋਂ ਇਹੋ ਜਿਹਾ ਕੋਈ ਕਾਂਡ ਹੋ ਜਾਂਦਾ, ਸਭ ਕੁਝ ਪ੍ਰੂਫ ਹੁੰਦੇ ਹੋਏ ਵੀ ਬਹੁਤ ਲੰਬਾ ਸਮੇਂ ਲੈ ਲੈਂਦੀਆਂ ਕਿ ਉਹਨਾਂ ਨੂੰ ਸਜ਼ਾ ਦਿਵਾਉਣ ਵਿੱਚ। ਪਰ ਅੱਜ ਰਕੇਸ਼ ਕੁਮਾਰ ਬੱਗਾ ਜੀ ਨੇ ਕਿਹਾ ਕਿ ਉਹਨਾਂ ਨੂੰ ਇੰਨਾ ਸਮਾਂ ਨਹੀਂ ਲੈਣਾ ਚਾਹੀਦਾ, ਜਦ ਪ੍ਰੂਫ ਸਭ ਇਕੱਠੇ ਹੋ ਜਾਂਦੇ, ਪ੍ਰੂਫ ਮਿਲਦੇ, ਤਾਂ ਫਿਰ ਉਹਨਾਂ ਨੂੰ ਸਮੇਂ ਸਿਰ ਜਿਹੜੀ ਆ ਸਜ਼ਾ ਮਿਲ ਜਾਏ ਤਾਂ ਕਿ ਅੱਗੇ ਤੋਂ ਉਹ ਕਾਂਡ ਨਾ ਹੋ ਸਕੇ। ਔਰ ਨਾਲ ਹੀ ਇਹਨਾਂ ਨੇ ਜੋ ਦੇਸ਼ ਦੀਆਂ ਆਪਣੀਆਂ ਜਿਹੜੀਆਂ ਧੀਆਂ ਆ, ਭੈਣਾਂ ਆ, ਉਹਨਾਂ ਨੂੰ ਵੀ ਜੇ ਸ਼ੇਰਨੀਆਂ ਵਾਂਗੂ ਜੀਣ ਦੀ ਜਿਹੜੀ ਆ ਅਪੀਲ ਕੀਤੀ ਆ, ਉਹਨਾਂ ਨੂੰ ਸੁਝਾਅ ਦਿੱਤਾ ਆ। ਹਾਂਜੀ।
ਇਸੇ ਤਰ੍ਹਾਂ ਇਸ ਕੈਂਡਲ ਮਾਰਚ ਦੇ ਵਿੱਚ ਵੀ ਡਾਕਟਰ ਸੌਰਵ ਜੀ, ਜਿਹੜੇ ਕਿ ਅਰੋੜਾ ਹਸਪੀਟਲ ਤੋਂ ਨੇ, ਉਹ ਵੀ ਸ਼ਾਮਿਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਇਸ ਜਿਹੜੇ ਕਾਂਡ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਹਾਂਜੀ ਸਰ, ਕੀ ਕਹਿਣਾ
ਸਤਿ ਸ਼੍ਰੀ ਅਕਾਲ ਜੀ। ਦੇਖੋ, ਇਹ ਆਪਾਂ ਜਿਹੜੀ ਕੈਂਡਲ ਮਾਰਚ ਕਰ ਰਹੇ ਹਾਂ, ਇਹ ਸਿਰਫ ਆਪਾਂ ਇਹ ਨਹੀਂ ਕਿ ਇੱਕ ਡਾਕਟਰ ਦੇ ਨਾਲ ਇਦਾਂ ਹੋਇਆ, ਉਸ ਚੀਜ਼ ਲਈ ਨਹੀਂ ਕਰ ਰਹੇ ਹਾਂ। ਇੱਕ ਰੋਸ਼ ਆ ਸਾਡੇ ਸਾਰਿਆਂ ਦਾ ਬਈ ਇਹ ਜੇ ਆਪਣੇ ਕੰਟਰੀ ਦੇ ਵਿੱਚ ਫੀਮੇਲ ਸੇਫ ਕਿਉਂ ਨਹੀਂ ਹੈਗੀਆਂ। ਮਤਲਬ ਇਹ ਕਿਸੇ ਵੀ ਆਪਣਾ ਜਗ੍ਹਾ ਤੇ ਕਿੱਦਾਂ ਵੀ ਕੋਈ ਰੇਪ ਕਿਸੇ ਦਾ ਕਰ ਜਾਏਗਾ ਔਰ ਕਿਸੇ ਨੂੰ ਸਜ਼ਾ ਵੀ ਨਹੀਂ ਮਿਲਦੀ ਹੈਗੀ। 2-2, 3-3 ਮਹੀਨੇ, ਸਾਲ ਸਾਲ ਇਹ ਲਟਕਦੇ ਰਹਿੰਦੇ ਕੇਸ, ਕਿਸੇ ਨੂੰ ਪਨਿਸ਼ਮੈਂਟ ਨਹੀਂ ਮਿਲਦੀ ਹੈਗੀ। ਤੇ ਸਰਕਾਰਾਂ ਨੂੰ ਚਾਹੀਦਾ ਹੈਗਾ ਵੀ ਇਹ 'ਤੇ ਸਟ੍ਰਿਕਟ ਲਾਅ ਹੋਵੇ, ਵੀ ਜਲਦੀ ਤੋਂ ਜਲਦੀ ਪਨਿਸ਼ਮੈਂਟ ਮਿਲੇ, ਫਾਸਟ ਕੋਰਟ ਹੋਣ ਵੀ, ਤਾਂ ਕਿ ਇਹ ਚੀਜ਼ ਕੋਈ ਦੁਬਾਰਾ ਸੋਚੇ ਵੀ ਨਾ ਕਰਨ ਦੀ।
ਸਰ ਦੇਖੋ, ਆਪਣੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਬੱਚੀਆਂ ਨੂੰ ਵੀ ਜਿੱਦਾਂ ਘਰ ਛੱਡ ਕੇ ਵੀ ਕਿਤੇ ਪੜ੍ਹਨ ਜਾਣਾ ਪੈਂਦਾ ਕਿਸੇ ਹੋਰ ਸਟੇਟ ਦੇ ਵਿੱਚ।
ਬਿਲਕੁਲ, ਬਿਲਕੁਲ।
ਤੇ ਔਰ ਸਰਕਾਰਾਂ ਦਾ ਵੀ ਇਹ ਹੈ ਕਿ ਬੇਟੀ ਪੜ੍ਹਾਓ, ਬੇਟੀ ਬਚਾਓ, ਹੈ ਨਾ?
ਹਾਂਜੀ, ਹਾਂਜੀ।
ਤੇ ਸਰ, ਜੇ ਬੇਟੀਆਂ ਸੇਫ ਨਹੀਂ ਹੈਗੀਆਂ, ਹੈ ਨਾ ਸਰ, ਇਸ ਸਾਰੀ ਘਟਨਾ ਨੂੰ ਲੈ ਕੇ, ਇਹ ਘਟਨਾ ਕੋਈ ਨਵੀਂ ਨਹੀਂ ਹੈਗੀ।
ਬਿਲਕੁਲ ਸਰ। ਬਿਲਕੁਲ।
ਇੱਦਾਂ ਦੇ ਬਹੁਤ ਸਾਰੀਆਂ ਜਿਹੜੀਆਂ ਬੇਟੀਆਂ ਇਸ ਘਟਨਾ ਦਾ ਸ਼ਿਕਾਰ ਹੋਈਆਂ ਆ।
ਬਿਲਕੁਲ, ਬਿਲਕੁਲ।
ਤੁਸੀਂ ਇਸ ਦਾ ਦੋਸ਼ੀ ਕਿਸ ਨੂੰ ਮੰਨਦੇ ਹੋ?
ਦੇਖੋ, ਆਪਣਾ ਇੱਕ ਡਾਕਟਰ ਹਸਪੀਟਲ 'ਚ ਕੰਮ ਕਰਦਾ, ਇੱਕ ਤਰੀਕੇ ਨਾਲ ਡਾਕਟਰ ਲਈ ਹਸਪੀਟਲ ਉਹਦਾ ਘਰ ਆ ਤੇ ਉਹਦੇ ਘਰ ਵਿੱਚ ਹੀ ਉਹਦਾ ਰੇਪ ਕੀਤਾ ਗਿਆ। ਉਹ ਆਪਣੀ ਡਿਊਟੀ ਤੇ ਹੀ ਸੀਗੀ, ਉਹਦੀ ਕੀ ਗਲਤੀ ਸੀਗੀ? ਉਹ ਆਪਣੀ ਜੌਬ ਕਰ ਰਹੀ ਸੀਗੀ, ਜੌਬ ਕਰਕੇ ਸੁੱਤੀ ਪਈ ਸੀ, ਕੋਈ ਵੀ ਆ ਕੇ ਇੱਦਾਂ ਮਤਲਬ ਕਿੱਦਾਂ ਕਰ ਸਕਦਾ ਹੈਗਾ? ਸਰਕਾਰਾਂ ਨੂੰ ਚਾਹੀਦਾ ਹੈਗਾ ਵੀ ਇੱਥੇ ਸਟ੍ਰਿਕਟ ਲਾਅ ਹੋਵੇ, ਫਾਸਟ ਕੋਰਟ ਹੋਵੇ, ਜਲਦੀ ਇਹ ਪਨਿਸ਼ਮੈਂਟ ਹੋਵੇ, ਤਾਂ ਕਿ ਕੋਈ ਵੀ ਇਹ ਚੀਜ਼ ਰਿਪੀਟ ਜਾਂ ਸੋਚੇ ਵੀ ਨਾ ਇਸ ਚੀਜ਼ ਨੂੰ ਕਰਨ ਦਾ। ਇਹੀ ਹੈ ਸਾਡੇ ਲਈ ਸਰਕਾਰ ਅੱਗੇ ਗੁਜ਼ਾਰਿਸ਼ ਹੈ ਵੀ ਜਲਦੀ ਤੋਂ ਜਲਦੀ ਪਨਿਸ਼ ਕੀਤਾ ਜਾਵੇ ਤੇ ਇੱਕ ਲਾਅ, ਇੱਕ ਐਗਜ਼ਾਮਪਲ ਸੈੱਟ ਕੀਤਾ ਜਾਵੇ ਸਾਰਿਆਂ ਲਈ ਵੀ ਇਹ ਕੋਈ ਚੀਜ਼ ਰਿਪੀਟ ਵੀ ਨਾ ਕਰ ਸਕੇ।
ਇਸ ਤਰ੍ਹਾਂ ਡਾਕਟਰ ਸੌਰਵ ਜੀ ਨੇ ਵੀ ਸਰਕਾਰਾਂ ਨੂੰ ਅਪੀਲ ਕੀਤੀ ਕਿ ਜਿਹੜੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਆ ਬੱਚਿਆਂ ਦੇ ਨਾਲ ਜਾਂ ਬੇਟੀਆਂ ਦੇ ਨਾਲ, ਇਹਨਾਂ ਘਟਨਾਵਾਂ 'ਤੇ ਜਲਦੀ ਐਕਸ਼ਨ ਲੈ ਕੇ ਔਰ ਸਜ਼ਾ ਦਿੱਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਇਹਨਾਂ ਘਟਨਾਵਾਂ ਤੋਂ ਜਿਹੜੀਆਂ ਸਾਡੀਆਂ ਧੀਆਂ ਆ, ਭੈਣਾਂ ਆ ਇਸ ਦੇਸ਼ ਦੀਆਂ, ਉਹ ਬਚਾਈਆਂ ਜਾਣ।